बरसात के मौसम में अक्सर पुराने घरों की छतें गिरने का मामला सामने आता है। ऐसे ही एक ताज़ा मामला जिला संगरूर में सामने आया है, जहां पर एक पुराने घर की दो छतें गिर गई और एक 70 वर्षीय महिला की मौत हो गई। वहीं मीडिया से बात करते हुए मृतक महिला के बेटे ने बताया कि मेरे माता पिता दोनों घर के अंदर सो रहे थे। मेरे पिता रात में बाथरूम जाने के लिए उठे, तभी घर की दोनों छतें एक साथ गिर गई, जिसके अंदर सो रही मेरी मां मलबे के नीचे आ गई। जैसे ही हमें इस पूरी मामले की जानकारी हुई तो हम मौके पर पहुंचे और मां को बाहर निकाला। तब तक मां की भी मौत हो चुकी थी। पड़ोसियों ने बताया कि रात को जब हम सो रहे थे तब हमें कुछ गिरने की आवाज़ सुनाई दी, जिसके बाद मोहल्ले वाले इकट्ठा हो गए और घर का दरवाज़ा खटखटाया, लेकिन जब अंदर से दरवाज़ा नहीं खुला तो हमने दरवाज़ा तोड़ दिया और घर में प्रवेश किया, जिसके बाद काफ़ी मशक्क़त के बाद मृतक महिला को बाहर निकाल लिया गया।
ਇਹ ਸੁਰਿੰਦਰ ਕੌਰ ਜੀ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਰਮਨ ਕੁਮਾਰ।
ਰਮਨ ਜੀ, ਕੀ ਹੋਇਆ ਪੂਰਾ ਹਾਦਸਾ, ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਿਆ?
ਮੈਂ ਜੀ ਸਵੇਰੇ ਆਪਣੀ ਸ਼ੌਪ 'ਤੇ, ਦੁਕਾਨ 'ਤੇ, ਸਾਈਕਲਾਂ ਦੀ ਦੁਕਾਨ ਆ ਸਾਡੀ ਰਿਪੇਅਰ ਦੀ, ਅਤੇ ਮੈਂ ਉੱਥੇ ਦੁਕਾਨ 'ਤੇ ਆ, ਮੇਰੇ ਤਾਏ ਦੇ ਮੁੰਡੇ ਆਏ ਨੇ ਵੀ ਆਪਣੇ ਪੁਰਾਣੇ ਘਰ ਦੀਆਂ ਛੱਤਾਂ ਗਿਰ ਗਈਆਂ, ਅਤੇ ਫਿਰ ਕਹਿੰਦਾ ਤੂੰ ਫਟਾਫਟ ਆ ਜਾ। ਮੈਂ ਕਿਹਾ ਜੀ ਮੰਮੀ ਡੈਡੀ ਠੀਕ ਨੇ? ਕਹਿੰਦਾ ਆਪਾਂ ਨੂੰ ਕੁਛ ਨਹੀਂ ਪਤਾ ਲੱਗਿਆ, ਕਹਿੰਦਾ ਮੈਨੂੰ ਵੀ ਫੋਨ ਆਇਆ ਘਰੋਂ ਇੱਧਰੋਂ। ਅਤੇ ਫਿਰ ਫਟਾਫਟ ਮੈਂ ਦੁਕਾਨ ਵਧਾ ਕੇ ਆਪਦੀ ਘਰੇ ਆਇਆ। ਫਿਰ ਉਸ ਤੋਂ ਬਾਅਦ ਦੇਖਿਆ ਵੀ ਸਾਰੇ ਥੱਲੇ ਡੈਡੀ ਦਾ ਬਚਤ ਰਹਿ ਗਈ, ਡੈਡੀ ਬਾਥਰੂਮ ਬੂਥਰੂਮ ਗਏ ਹੋਏ ਸੀ, ਪਿੱਛੋਂ ਛੱਤਾਂ ਡਿੱਗ ਗਈਆਂ ਜੀ।
ਕਿੰਨਾ ਕੁ ਪੁਰਾਣਾ ਮਕਾਨ ਸੀ?
ਇਹ ਜੀ ਹੈਗਾ ਜੀ 100 ਸਾਲ ਦੇ ਲਵੇ।
ਇੱਕ ਉਹ ਜਿਹੜੀ ਛੱਤ ਹੈ ਕਾਹ ਪਹਿਲਾਂ ਚੋਂਦੀ ਸੀ ਜਾਂ ਕੀ ਸੀ?
ਇਹ ਉੱਪਰ ਇਹ ਕੜੀ ਵਾਲੇ ਵਾਲੀ ਛੱਤ ਆ ਜੀ।
ਅੱਛਾ।
ਹਾਂਜੀ ਹਾਂਜੀ।
ਜਿਹੜੇ ਉੱਪਰ ਰਹਿ ਰਹੇ ਸੀ ਉਹ?
ਹਾਂਜੀ, ਉਹ ਬੱਚਤ ਰਹਿ ਗਈ ਜੀ। ਉਹ ਪਰਲੀ ਇਹ ਦੋ ਕਮਰੇ ਪਏ ਨੇ ਉੱਪਰ, ਦੋ ਥੱਲੇ ਆ ਜੀ। ਉਹ ਇੱਧਰਲੇ ਕਮਰੇ 'ਚ ਹੀ ਸੀ ਉਹ। ਉਹ ਜਿਹੜੇ ਛੱਤਾਂ ਗਿਰੀਆਂ ਨੇ ਉਹ ਪਰਲੇ ਉੱਥੇ ਨਹੀਂ ਹੈਗੇ ਸੀ, ਪਰਲੀ ਪਿੱਛੇ ਦੀ ਸਾਈਡ 'ਤੇ।
ਮਾਤਾ ਜੀ ਨੂੰ ਕਿਵੇਂ ਕੱਢਿਆ ਗਿਆ ਫਿਰ?
ਮਾਤਾ ਜੀ ਨੂੰ ਮਤਲਬ ਮਜ਼ਦੂਰ ਬੁਲਾ ਕੇ ਲੈ ਕੇ ਆਏ ਸੱਤ ਅੱਠ, ਉਹਨਾਂ ਨੂੰ ਨਾਲ ਉਹਨਾਂ ਨਾਲ ਸਾਰਾ ਹੈਲਪ ਕਰਾ ਕੇ ਉਹਨਾਂ ਦੇ ਸਾਰੇ ਨਾਲ ਲੱਗ ਕੇ ਅਸੀਂ ਆਪ ਸਾਰਿਆਂ ਨੇ ਕਢਾਇਆ ਵਿੱਚ।
ਮੌਕੇ 'ਤੇ ਡੈਥ ਹੋ ਚੁੱਕੀ ਸੀ?
ਮੌਕੇ 'ਤੇ ਡੈਥ ਹੋ ਗਈ, 2 ਘੰਟੇ ਹੋ ਗਏ ਜੀ ਵਿੱਚ ਦਬੇ ਨੂੰ।
ਅੱਛਾ।
ਕੀ ਨਾਮ ਹੈ ਜੀ?
ਜੀ ਸ਼ਿਲਪਾ ਜੀ।
ਕਿੱਥੇ ਰਹਿੰਦੇ ਹੋ?
ਇੱਥੇ ਜੀ ਆਪਣੇ ਸਾਹਮਣੇ।
ਇਹ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਹਾਦਸਾ ਹੋਇਆ, ਮਕਾਨ ਦੀ ਛੱਤ ਗਿਰੀ ਹੈ?
ਇਹ ਜੀ ਸਵੇਰ 5:30 ਵਜੇ ਆਵਾਜ਼ ਆਈ ਸਾਨੂੰ ਜੀ। ਅਸੀਂ ਦੇਖਣ ਚਲੇ ਗਏ ਹਾਂ ਤਾਂ ਵੀ ਅੰਕਲ ਜੀ ਗੇਟ 'ਚ ਸੀਗੇ। ਅੰਕਲ ਕਹਿੰਦੇ ਵੀ ਜਿਵੇਂ ਵਾਸ਼ਰੂਮ ਆਏ ਹੋਣਗੇ ਤੇ ਅੰਦਰ ਗੇਟ ਬੰਦ ਪਿਆ ਸੀ ਜੀ, ਖੁੱਲ੍ਹ ਨਹੀਂ ਰਿਹਾ ਸੀ ਗੇਟ। ਇਹਨਾਂ ਨੂੰ ਉਠਾ ਕੇ ਲੈ ਕੇ ਗਈ, ਜਿਵੇਂ ਗੇਟ ਅਸੀਂ ਅੰਦਰੋਂ ਖੋਲ੍ਹਿਆ, ਗੇਟ ਖੁੱਲ੍ਹ ਨਹੀਂ ਰਿਹਾ ਸੀ ਜੀ। ਫਿਰ ਇਹ ਮਿਸਤਰੀ ਨੂੰ ਬੁਲਾ ਕੇ ਲਏ, ਜਿਵੇਂ ਸਾਰਿਆਂ ਨੂੰ ਗਲੀ 'ਚ ਇਕੱਠਾ ਕਰਿਆ, ਫਿਰ ਗੇਟ ਤੋੜਿਆ, ਨਹੀਂ ਅੰਦਰ ਕੁਛ ਦਿਖ ਨਹੀਂ ਰਿਹਾ ਸੀ ਜੀ। ਫਿਰ ਇਹ ਸਾਰਾ ਵੀ ਮਲਬਾ ਚਕਵਾਇਆ, ਫਿਰ ਪਤਾ ਲੱਗਿਆ ਜੀ।
ਕਿੰਨਾ ਕੁ ਪੁਰਾਣਾ ਮਕਾਨ ਹੈ, ਕੀ ਕਹਿ ਸਕਦੇ ਹੋ ਤੁਸੀਂ?
ਇਹ ਤਾਂ ਜੀ ਕਾਫੀ ਪੁਰਾਣਾ ਦੇਖੀ ਜਾਂਦੇ ਜੀ ਆਪਾਂ ਨੂੰ।
ਕੌਣ ਕੌਣ ਰਹਿੰਦਾ ਸੀ ਇਸ ਘਰ ਦੇ ਵਿੱਚ?
ਇਹ ਤਾਂ ਜੀ ਉੱਪਰ ਵੀ ਫੈਮਿਲੀ ਹੈ ਜੀ, ਉੱਪਰ ਵੀ ਸੀ ਆਂਟੀ ਜੀ। ਉੱਪਰ ਉਹਨਾਂ ਨੂੰ ਬਾਥਰੂਮ ਦੀ ਤੋੜ ਕੇ ਛੱਤ ਇੱਧਰੋਂ ਲੈ ਕੇ ਗਏ ਆ ਜੀ।
ਉਹ ਠੀਕ ਨੇ?
ਉਹਨਾਂ ਨੂੰ ਅਟੈਕ ਆ ਗਿਆ ਜੀ।
ਉਹਨਾਂ ਨੂੰ ਅਟੈਕ ਆ ਗਿਆ।
ਅਟੈਕ ਆ ਗਿਆ ਜੀ, ਮੁੰਡਾ ਸੀ ਉਹਨਾਂ ਦਾ ਤੇ ਇੱਕ ਅੰਦਰ ਅੰਕਲ ਤੇ ਆਂਟੀ ਸੀ ਜੀ।
ਪਰਿਵਾਰ ਦੇ ਵਿੱਚ ਨੀਚੇ ਹੋਰ ਕੌਣ ਕੌਣ ਸੋ ਰਿਹਾ ਸੀ ਅੰਦਰ?
ਅੰਕਲ ਆਂਟੀ ਸੀ ਜੀ ਬਸ।
ਕਿੰਨੀ ਕੁ ਉਮਰ ਸੀ ਉਹਨਾਂ ਦੀ ਜਿਹੜੇ?
ਡੈਡੀ ਦੀ ਹੈਗੀ 72 ਕੁ ਸਾਲ ਦੀ ਅਤੇ ਮੰਮੀ ਦੀ।
ਡੈਡੀ ਤਾਂ ਹੈਗੇ। ਹਾਂਜੀ, ਇਹ ਜੀ ਅੰਕਲ ਜੀ ਹੈਗੇ ਸੀ, ਬਜ਼ੁਰਗ ਸੀ ਜੀ।
ਠੀਕ।
ਹਾਂਜੀ।